ਕਿ ਗੁਰੂ ਅਰਜੁਨ ਦੇਵ ਜੀ ਦੀ ਸ਼ਹਾਦਤ ਨਰੋਲ ਸਿੱਖੀ ਦੀ ਲਹਿਰ ਵਾਸਤੇ ਹੈ। ਤੇ ਇਹ ਵੀ ਕਲੀਅਰ ਕੀਤਾ ਸੀ ਕਿ ਹੁਣ ਤਾਂ ਸਾਡੇ ਕੋਲ ਉਹ ਲਿਖਤਾਂ, ਉਹ ਪੁਰਾਤਨ ਚੀਜ਼ਾਂ ਸਾਹਮਣੇ ਪ੍ਰਗਟ ਹੋ ਕੇ ਆ ਗਈਆਂ ਕਿ ਕਿੰਨਾ ਕਿੰਨਾ ਬੰਦਿਆਂ ਨੇ ਗੁਰੂ ਅਰਜੁਨ ਦੇਵ ਨੂੰ ਸ਼ਹੀਦ ਕਰਾਉਣ ਵਿੱਚ ਪੂਰਾ ਟਿੱਲ ਲਾ ਦਿੱਤਾ, ਪੂਰਾ ਜ਼ੋਰ ਲਾ ਦਿੱਤਾ। ਉਸ ਵਿੱਚ ਮੈਂ ਸੁਬਾਹ ਕਿਹਾ ਸੀ, ਜਹਾਂਗੀਰ ਦੀ ਆਪਣੀ ਮੁਤਸਵੀ ਨੀਤੀ ਕੱਟੜ ਮੁਲਾਣਿਆਂ ਨੂੰ ਖੁਸ਼ ਕਰਨ ਲਈ। ਦੂਜੇ ਪਾਸੇ ਬੀਰਬਲ ਦਾ ਮੈਂ ਜ਼ਿਕਰ ਕੀਤਾ ਸੀ, ਮਹੇਸ਼ ਚੰਦ। ਤੀਸਰਾ ਮੈਂ ਕਿਹਾ ਸੀ ਚੰਦੂ। ਪਰ ਇੱਕ ਗੱਲ ਮੈਂ ਲਾਈਵ 'ਚ ਕਹਿਣੀ ਚਾਹਨਾ, ਅੱਜ ਸਿੱਖ ਇੰਨਾ ਕੁ ਵੰਡ ਚੁੱਕਾ ਹੈ, ਇੱਕ ਜਹਾਂਗੀਰ ਨੂੰ ਮਾਫ ਕਰ ਦਿੰਦਾ, ਦੂਜਾ ਚੰਦੂ ਨੂੰ ਮਾਫ ਕਰ ਦਿੰਦਾ, ਕਿਉਂਕਿ ਇੱਕ ਚੰਦੂ ਵਾਲੇ ਪਾਸੇ ਖਲੋ ਜਾਂਦਾ, ਦੂਜਾ ਜਹਾਂਗੀਰ ਵਾਲੇ ਪਾਸੇ ਖਲੋ ਜਾਂਦਾ। ਉਹ ਸਿੱਖੋ, ਸਿਆਸਤ ਜਿੰਨੀ ਮਰਜ਼ੀ ਕਰੋ, ਪਰ ਇਸ ਗੱਲ ਨੂੰ ਨਾ ਝੁਠਲਾਓ, ਚੰਦੂ ਨੇ ਵੀ ਪੂਰਾ ਜ਼ੋਰ ਲਾਇਆ ਤੇ ਜਹਾਂਗੀਰ ਨੇ ਤੱਤੀ ਤਵੀ ਤੇ ਬਿਠਵਾਇਆ। ਕਿਉਂ ਆਪਾਂ ਉਹ ਉਸ ਇਤਿਹਾਸ ਨੂੰ ਲੈ ਕੇ ਆਪਣੇ ਆਕਾਵਾਂ ਨੂੰ, ਆਪਣੇ ਲੀਡਰਾਂ ਨੂੰ ਖੁਸ਼ ਕਰਨ ਲਈ ਸ਼ਬਦ ਕਹਿ ਰਹੇ? ਨਹੀਂ, ਇਹਦਾ ਕੋਈ ਕਸੂਰ ਨਹੀਂ ਸੀ। ਨਹੀਂ, ਜੇ ਕਸੂਰ ਨਹੀਂ ਸੀ, ਉਹਦੇ ਨੱਕ 'ਚ ਨਕੇਲ ਕਿਉਂ ਪਾਈ ਗਈ? ਜਹਾਂਗੀਰ ਤਾਂ ਖੁਦ ਕਹਿ ਰਿਹਾ ਕਿ ਝੂਠ ਦੀ ਦੁਕਾਨ ਹੈ, ਇਹਨੂੰ ਬੰਦ ਕਰਨ ਦੀ ਮੈਂ ਸੋਚ ਰਿਹਾ ਸਾਂ। ਮੈਂ ਫਿਰ ਬੇਨਤੀ ਕਰਾਂਗਾ, ਮਹਿਸੂਸ ਨਾ ਕਰਿਓ ਖਾਲਸਾ ਜੀ, ਯਾਦ ਰੱਖਿਓ ਤੁਹਾਡਾ ਕੇਵਲ ਇੱਕ ਅਕਾਲ ਪੁਰਖ ਹੈ, ਕੇਵਲ ਇੱਕ ਪਰਮੇਸ਼ਰ ਹੈ। ਕਿਸੇ ਬੰਦੇ ਦੀ ਆਸ ਕਰਕੇ ਨਾ ਕਿਹੋ ਵੀ ਇਹ ਸਾਡਾ ਬੜਾ ਵੱਡਾ ਸਾਥੀ ਹੈ। ਮੈਂ ਅਰਜ਼ ਕਰਾਂ, ਮੀਆਂ ਮੀਰ ਸਾਹਿਬ ਹਨ, ਵਜ਼ੀਰ ਖਾਂ ਹੈ, ਦੂਜੇ ਪਾਸੇ ਕੱਟੜ ਵੀ ਨੇ। ਇਸ ਕਰਕੇ ਗੁਰੂ ਅਰਜੁਨ ਦੇਵ ਮਹਾਰਾਜ ਉਹਨਾਂ ਦੀ ਸ਼ਹਾਦਤ ਨਰੋਲ ਸਿੱਖੀ ਲਈ ਹੋਈ, ਤੇ ਉਹਦਾ ਕਾਰਨ ਇਹ ਸੀ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜੁਨ ਦੇਵ ਜੀ ਤੱਕ ਜਿਹੜੇ ਪਖੰਡ ਅਡੰਬਰ ਲੋਕ ਕਰਦੇ ਸਨ, ਉਹਨਾਂ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਸਨ। ਜਹਾਂਗੀਰ ਨੇ ਗੁਰਦੇਵ ਦੇ ਘਰ ਨੂੰ ਕਿਹਾ ਬਾਤਲ ਦੁਕਾਨ, ਕਿਹਾ ਝੂਠ ਦੀ ਦੁਕਾਨ। ਅਸਲ 'ਚ ਨਹੀਂ ਪਿਆਰਿਓ, ਇਹ ਸੱਚ ਦੀ ਇੱਕ ਹੱਠ ਸੀ ਜਿੱਥੇ ਨਾਮ ਮਿਲਦਾ ਸੀ। ਇਸ ਸੱਚ ਦੇ ਸੌਦੇ ਨੇ ਝੂਠ ਦੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਸਨ। ਸਰਵਰਾਂ ਦੀ ਕਬਰਾਂ ਦੀ ਪੂਜਾ ਬੰਦ ਹੋ ਰਹੀ ਸੀ, ਬ੍ਰਾਹਮਣ ਦੇ ਕਰਮਕਾਂਡ ਜਿਹੜਾ ਹਲਵਾ ਮਾਂਡਾ ਸੀ ਉਹ ਬੰਦ ਹੁੰਦਾ ਪਿਆ ਸੀ। ਇੱਥੋਂ ਤੱਕ ਕਿ ਰਾਜਿਆਂ ਨੂੰ ਗੁਰਬਾਣੀ ਸਿੱਧੀ ਵੰਗਾਰ ਕੇ ਕਹਿ ਰਹੀ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਾਂਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚਟ ਜਾਓ। ਗੁਰੂ ਵੰਗਾਰ ਕੇ ਕਹਿ ਰਿਹਾ ਸੀ, ਹਿੰਦੂ ਕਹਿ ਕਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਏ। ਗੁਰੂ ਕਹਿ ਰਿਹਾ ਸੀ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ।
ਮੈਂ ਆਪ ਨੂੰ ਬੇਨਤੀ ਕਰਾਂ, ਇਹ ਚੀਜ਼ਾਂ ਇਹ ਲੋਕ ਬਰਦਾਸ਼ਤ ਕਰ ਸਕਦੇ ਸਨ ਜੀ? ਨਹੀਂ। ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਸੁਬਾਹ ਵੀ ਮੈਂ ਕਿਹਾ ਕਿ ਅੱਗ ਦਾ ਮੁਕਾਬਲਾ ਕੀਤਾ ਸਾਰੀ ਜ਼ਿੰਦਗੀ ਗੁਰੂ ਅਰਜਨ ਦੇਵ ਨੇ। ਅੱਗ ਉਹਨਾਂ ਦੇ ਸਾਹਮਣੇ ਹਰ ਥਾਂ ਆਈ। ਮੈਂ ਉਸ ਗੱਲ ਨੂੰ ਥੋੜ੍ਹਾ ਜਿਹਾ ਹੁਣ ਬਦਲ ਕੇ ਕਹਾਂਗਾ। ਉਹ ਅੱਗ ਤੱਤੀ ਤਵੀ ਦੇ ਰੂਪ ਚ ਅਖੀਰ ਤੇ ਆਈ, ਪਰ ਜਿਹੜੇ ਭਾਂਬੜ ਅੰਦਰ ਮੱਚਦੇ ਪਏ ਸਨ ਲੋਕਾਂ ਦੇ, ਉਹ ਗੁਰੂ ਅਰਜਨ ਦੇਵ ਦੀ ਜ਼ਿੰਦਗੀ ਦੇ ਹਰ ਪੜਾਅ ਤੇ ਅੱਗ ਆਈ। ਉਹ ਅੱਗ ਕੱਲੀ ਬਾਹਰ ਦੀ ਤਵੀ ਨਹੀਂ। ਗੁਰੂ ਸਾਹਿਬ ਤਾਂ ਕਹਿੰਦੇ ਨੇ, ਖੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵੈ ਦੱਜੈ ਨਾਨਕਾ ਤਰੀਐ ਕਰਮੀ ਲਗ। ਕਿਸੇ ਅੰਦਰ ਹਿੰਸਾ ਦੀ ਅੱਗ, ਕਿਸੇ ਅੰਦਰ ਲਾਲਚ ਦੀ ਅੱਗ, ਕਿਸੇ ਅੰਦਰ ਮੋਹ ਦੀ ਅੱਗ, ਕਿਸੇ ਅੰਦਰ ਵੈਰ ਦੀ ਅੱਗ। ਜਿਨ੍ਹਾਂ ਬੰਦਿਆਂ ਦੇ ਅੰਦਰ ਅੱਗ ਦੇ ਭਾਂਬੜ ਮੱਚਦੇ ਪਏ ਸਨ, ਉਹ ਗੁਰੂ ਅਰਜਨ ਦੇਵ ਜੀ ਦੇ ਸਾਹਮਣੇ ਆਏ। ਉਸ ਦਿਨ ਮੈਂ ਵੀ ਅਰਜ਼ ਕੀਤੀ ਕਿ ਸੁਲੀ ਆਇਆ, ਉਹ ਚਲਾ ਗਿਆ, ਉਹਦੀ ਮੌਤ ਹੋ ਗਈ। ਗੁਰੂ ਅਰਜਨ ਦੇਵ ਜੀ ਨੂੰ ਤਿੰਨ ਤਰ੍ਹਾਂ ਦੇ ਤਸੀਹੇ ਦਿੱਤੇ। ਚਲੋ ਭੁੱਖੇ ਤਾਂ ਰੱਖਿਆ, ਪ੍ਰਸ਼ਾਦੇ ਪਾਣੀ ਤੋਂ ਵਰਜਿਆ ਨਾ ਦਿੱਤਾ, ਪਰ ਪਿਆਰਿਓ ਮੈਂ ਸਵੇਰੇ ਕਿਹਾ ਸੀ, ਤਪਤ ਨੀਰ ਤਪਦੀ ਹੋਈ ਦੇਗ, ਤਪਤ ਬਾਲੂ ਤਪਦੀ ਹੋਈ ਰੇਤ, ਤਪਤ ਲੋਹ ਤਪਦੀ ਹੋਈ ਲੋਹ। ਪਰ ਗੁਰੂ ਜੀ ਨੇ ਭਾਣੇ ਨੂੰ ਮੰਨਿਆ। ਇੱਥੇ ਇੱਕ ਬੇਨਤੀ, ਭਾਣਾ ਸ਼ਬਦ ਭਾਵਨਾ ਤੋਂ ਅਸੀਂ ਕਹਾਂਗੇ ਇਹਦਾ ਅਰਥ ਜੋ ਕਰਤਾਰ ਨੂੰ ਭਾ ਜਾਏ, ਪਰ ਇੱਥੇ ਭਾਣੇ ਦਾ ਅਰਥ ਕੇਵਲ ਸਹਿ ਲੈਣਾ ਨਹੀਂ। ਫਿਰ ਬੇਨਤੀ ਸੁਣੋ, ਭਾਣੇ ਦਾ ਅਰਥ ਹੈ ਕਿ ਜ਼ੁਲਮ ਦਾ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ, ਉਸ ਰੱਬ ਦੀ ਰਜ਼ਾ ਵਿੱਚ ਰਹਿੰਦਿਆਂ ਹੋਇਆਂ ਸੱਚ ਇਹ ਵੇ ਐਡਾ ਵੱਡਾ ਇਤਿਹਾਸ ਸਿਰਜ ਜਾਣਾ, ਉਹ ਘਟਨਾ ਆਉਣ ਵਾਲੀਆਂ ਨਸਲਾਂ ਨੂੰ, ਆਉਣ ਵਾਲੇ ਸਮੇਂ ਨੂੰ ਬਦਲ ਕੇ ਰੱਖ ਦੇਵੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਹਿੰਦੇ। ਪ੍ਰੋਫੈਸਰ ਸਾਹਿਬ ਸਿੰਘ ਜੀ ਹੋਣਾਂ ਨੇ ਇੱਕ ਵਾਰ ਉਹ ਉਹਨਾਂ ਦੀ ਇੱਕ ਕਿਤਾਬ ਹੈ ਬਾਬਾਣੀਆਂ ਕਹਾਣੀਆਂ, ਬੜੀ ਸੋਹਣੀ ਪੜ੍ਹਨ ਵਾਲੀ ਕਿਤਾਬ ਹੈ। ਉਸ ਵਿੱਚ ਉਹਨਾਂ ਨੇ ਇੱਕ ਉਦਾਹਰਨ ਦਿੱਤੀ, ਸ਼ਹੀਦਾਂ ਦੇ ਸਰਤਾਜ ਕਿਉਂ? ਧੰਨ ਗੁਰੂ ਅਰਜਨ ਦੇਵ ਮਹਾਰਾਜ ਭਾਣਾ ਮੰਨਣ ਵਿੱਚ ਕਮਾਲ ਕਰ ਦਿੱਤੀ। ਉਹਨਾਂ ਨੇ ਦੋ ਉਦਾਹਰਨਾਂ ਦਿੱਤੀਆਂ, ਕਹਿੰਦੇ ਨੇ ਪੁਰਾਤਨ ਦੋ ਉਦਾਹਰਨਾਂ ਨੇ, ਇੱਕ ਨਵੀਨ ਗੁਰੂ ਅਰਜਨ ਦੇਵ ਦੀ ਹੈ। ਕਹਿੰਦੇ ਦੋ ਰੱਬੀ ਪਿਆਰੇ ਇਸ ਤੋਂ ਪਹਿਲਾਂ ਜਿਨ੍ਹਾਂ ਨੂੰ ਜ਼ਾਲਮਾਂ ਨੇ ਅੱਗ ਦੇ ਸਾਹਮਣੇ ਕੀਤਾ, ਜਿੱਤ ਤਾਂ ਉਹ ਗਏ, ਸੱਚਮੁੱਚ ਉਹ ਅੱਗ ਵਿੱਚੋਂ ਨਿਕਲ ਗਏ ਸੁਰਖਰੂ, ਪਰ ਕਹਿਣ ਲੱਗੇ ਗੁਰੂ ਅਰਜਨ ਦੇਵ ਸਾਹਮਣੇ ਜਦੋਂ ਅੱਗ ਆਈ, ਉਹਨਾਂ ਵਿੱਚ ਤੇ ਇਹਨਾਂ ਵਿੱਚ ਫਰਕ ਸੀ। ਇਹ ਸ਼ਹੀਦਾਂ ਦੇ ਸਰਤਾਜ ਕਿਉਂ? ਇੱਕ ਤਾਂ ਉਦਾਹਰਨ ਦਿੰਦੇ ਆ, ਚਲੋ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਪ੍ਰਹਿਲਾਦ ਜੀ ਦਾ ਜ਼ਿਕਰ ਹੈ।
ਥਪ ਤਪ ਥੰਮ ਦੀ ਗੱਲ ਕਰਨੇ ਆ, ਕੀੜੀ ਦਾ ਜ਼ਿਕਰ ਕੀਤਾ ਜਾਂਦਾ ਹੈ। ਪ੍ਰਹਿਲਾਦ ਡਰਦਾ ਨਹੀਂ, ਪਰ ਇਹ ਕਹਿੰਦੀ ਏ ਬਾਣੀ ਕਿ ਪ੍ਰਹਿਲਾਦ ਦੇ ਸਾਹਮਣੇ ਜਦੋਂ ਇਹ ਚੀਜ਼ ਆਈ, ਅੱਗ ਆਈ, ਪਾਣੀ ਆਇਆ, ਰੁੱਖ ਆਇਆ, ਇੱਥੋਂ ਤੱਕ ਕਿ ਬਾਪ ਆਇਆ, ਪਰਮਾਤਮਾ ਨੇ ਪ੍ਰਗਟ ਹੋ ਕੇ ਇਹ ਬਾਪ ਨੂੰ ਵੀ ਨਹੁੰਆਂ ਨਾਲ ਚੀਰ ਦਿੱਤਾ ਤੇ ਸਾਰੇ ਤੱਤਾਂ ਦਾ ਸੁਭਾਅ ਚੇਂਜ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੁੰਦਾ, ਦੁਸ਼ਟ ਸਭਾ ਮਿਲ ਮੰਤਰ ਪਕਾਇਆ, ਕਰਸੈ ਔਦ ਘਨੇਰੀ, ਗੇਰ ਤਰ ਜਲ ਜਵਾਲਾ ਭੈ ਰਾਖਿਓ, ਰਾਜਾ ਰਾਮ ਮਾਇਆ ਫੇਰੀ। ਪਹਾੜ ਤੋਂ ਰੱਖਿਆ, ਪਾਣੀ ਤੋਂ ਰੱਖਿਆ, ਅੱਗ ਤੋਂ ਬਚਾ ਦਿੱਤਾ। ਪ੍ਰਹਿਲਾਦ ਨਹੀਂ ਡੋਲਿਆ। ਪਰ ਪਿਆਰਿਓ, ਇਹਨਾਂ ਤੱਤਾਂ ਦਾ ਸੁਭਾਅ ਬਦਲ ਗਿਆ। ਪਰ ਜੇ ਇੱਕ ਮਨੁੱਖੀ ਮਨ 'ਚ ਇੱਕ ਫੁਰਨਾ ਟਿਕ ਗਿਆ, ਜੇ ਅੱਗ ਸੁਭਾਅ ਨਾ ਬਦਲਦੀ ਤੇ ਫਿਰ ਕੀ ਬਣਦਾ? ਪੁਰਾਣੇ ਲੋਕ ਕਹਿੰਦੇ ਸਨ, ਕੀੜੀ ਨਾ ਬੰਦੋ ਰਾਮਾ, ਪ੍ਰਹਿਲਾਦ ਡੋਲ ਜਾਂਦਾ। ਉਹ ਜੋ ਬਾਣੀ ਵਿੱਚ ਹੈ, ਪ੍ਰਹਿਲਾਦ ਡਰਦਾ ਨਹੀਂ ਕਿਸੇ ਦਾ ਡਰਾਇਆ ਹੋਇਆ। ਪਰ ਇੱਕ ਸਵਾਲ ਹੈ, ਜੇ ਮੰਨ ਲਓ ਅੱਗ ਦਾ ਪਾਣੀ ਦਾ ਸੁਭਾਅ ਨਾ ਬਦਲਦਾ ਫਿਰ ਕੀ ਬਣਦਾ? ਦੂਸਰੀ ਗੱਲ, ਦੂਸਰੀ ਉਦਾਹਰਨ ਹੈ ਨਮਰੂਦ ਦੀ ਕਚਹਿਰੀ ਹੈ। ਹਜ਼ਰਤ ਇਬਰਾਹਿਮ ਦੇ ਸਾਹਮਣੇ ਬਲਦੇ ਕੋਈ ਅੱਗ ਦੇ ਅੰਗਿਆਰ ਨੇ, ਭਖਦੇ ਕੋਲੇ ਨੇ, ਤੇ ਨਮਰੂਦ ਕਹਿੰਦਾ ਕਿ ਇਹਨਾਂ ਅੱਗ ਦੇ ਕੋਲਿਆਂ ਉੱਤੇ ਪੈਦਲ ਚੱਲੋ। ਅੱਗ ਉਹਨਾਂ ਸਾਹਮਣੇ ਵੀ ਆਈ, ਪਰ ਇਹ ਕਿਹਾ ਜਾਂਦਾ ਹੈ ਅੰਗਿਆਰਾਂ ਨੂੰ ਰੱਬ ਨੇ ਅੰਗਿਆਰ ਗੁਲਜ਼ਾਰ ਬਣਾ ਦਿੱਤੇ। ਅੱਗ ਦੇ ਭਖਦੇ ਅੰਗਿਆਰੇ ਖਿੜੇ ਹੋਏ ਫੁੱਲ ਬਣ ਗਏ। ਇਹ ਸ਼ਹੀਦਾਂ ਦੇ ਸਰਤਾਜ ਕਿਉਂ ਨੇ ਜੀ? ਅੱਗ ਪਹਿਲਾਂ ਵੀ ਆਈ, ਪ੍ਰਹਿਲਾਦ ਜੀ ਦੇ ਸਾਹਮਣੇ ਆਈ ਤੇ ਬਾਣੀ 'ਚ ਕਹਿ ਰਹੇ ਨੇ ਕਿ ਸੁਭਾਅ ਬਦਲ ਦਿੱਤਾ। ਪਿਆਰਿਓ, ਇਬਰਾਹਿਮ ਦੇ ਸਾਹਮਣੇ ਨਮਰੂਦ ਨੇ ਵਿਛਾਈ ਤੇ ਅੰਗਿਆਰ ਗੁਲਜ਼ਾਰ ਬਣ ਗਏ, ਪਰ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਸਰਤਾਜ ਨੇ ਸਿੱਧ ਕਰ ਦਿੱਤਾ, ਉਹ ਭਾਈ ਜੇ ਤਵੀ ਵੀ ਆਪਣਾ ਸੁਭਾਅ ਨਾ ਬਦਲੇ, ਜੇ ਰੇਤ ਵੀ ਆਪਣਾ ਸੁਭਾਅ ਨਾ ਬਦਲੇ, ਜੇ ਉਬਲਦੀ ਦੇਗ ਵੀ ਸੁਭਾਅ ਨਾ ਬਦਲੇ, ਜੇ ਸੂਰਜ ਵੀ ਸੁਭਾਅ ਨਾ ਬਦਲੇ, ਰੱਬ ਦੀ ਇਬਾਦਤ ਕਰਨ ਵਾਲਾ ਇਸ ਅੱਗ ਵਿੱਚ ਬੈਠਾ ਹੋਇਆ ਵੀ ਸੁਰਖਰੂ ਨਿਕਲ ਜਾਂਦਾ ਤੇ ਨਿਕਲਦਾ ਰੱਬ ਦੀ ਕਿਰਪਾ ਨਾਲ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਉਹ ਸ਼ਹੀਦਾਂ ਦੇ ਸਰਤਾਜ ਨੇ, ਸ਼ਿਖਰ ਨੇ। ਤੇ ਮੈਂ ਇਹ ਅਤਕਥਨੀ ਨਹੀਂ, ਸੱਚ ਇਹ ਵੇ ਹਿੰਦੁਸਤਾਨ ਵਿੱਚ ਜੇ ਸ਼ਹਾਦਤ ਦਾ ਕਨਸੈਪਟ ਸ਼ੁਰੂ ਹੁੰਦਾ ਹੈ, ਬਲੀ ਹੈ, ਕੁਰਬਾਨੀ ਹੈ, ਉਹ ਸਿਰਫ ਅਗਲੇ ਸਵਰਗ ਲਈ, ਪਰ ਜੇ ਕਿਤੇ ਸਿਦਕ ਲਈ, ਸਿਧਾਂਤ ਲਈ ਕਿਸੇ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਤੇ ਸਭ ਤੋਂ ਪਹਿਲਾਂ ਸ਼ਹਾਦਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਤੇ ਸਿੱਖੀ ਵਿੱਚ ਹੈ ਹੀ ਉਹ। ਤੇ ਅਗਲੀ ਗੱਲ, ਕਿ ਗੁਰੂ ਅਰਜੁਨ ਦੇਵ ਉਹ ਪ੍ਰਤੱਖ ਹਰ ਨੇ। ਸੁਆਏ ਮੈਂ ਕਿਹਾ, ਭੱਟਾਂ ਨੇ ਕਿਹਾ, ਜਗ ਔਰ ਨਾ ਯਾਹੈ ਮਹਾਤਮ ਮੈਂ ਅਵਤਾਰ ਉਜਾਗਰ ਆਨ ਕੀਓ, ਤਿਨ ਕੇਦੂ ਕੋਟਕ ਦੂਰ ਗਏ ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਇਹ ਪੱਧਤ ਤੇ ਮਤ ਚੂਕੈ ਰੇ ਮਨ, ਉਹ ਮੇਰੇ ਮਨਾ ਦੁਬਿਧਾ ਚ ਨਾ ਪੈ ਜਾਈਂ, ਦ੍ਰਿੜ ਇਰਾਦੇ ਨਾਲ ਚੱਲੀਂ। ਇਹ ਪੱਧਤ ਤੇ ਮਤ ਚੂਕੈ ਰੇ ਮਨ, ਭੇਦ ਭੇਦ ਨਾ ਜਾਨ ਬਿਓ, ਪ੍ਰਤੱਛ ਹਿਰਦੈ ਗੁਰ ਅਰਜੁਨ ਕੈ ਹਰ ਪੂਰਨ ਬ੍ਰਹਮ ਨਿਵਾਸ ਲਿਓ। ਭੱਟ ਕਹਿੰਦੇ ਨੇ ਖੁਸ਼ਕਿਸਮਤ ਅਸੀਂ, ਭਾਗ ਸਾਡੇ ਉਘੜ ਗਏ, ਗੁਰੂ ਅਰਜੁਨ ਦੇਵ ਤੁਸੀਂ ਮਿਲ ਗਏ। ਜਬ ਲਉ ਨੀ ਭਾਗ ਲਲਾਰ ਉਦੈ ਤਬ ਲੋ ਭਰਮਤੇ ਫਿਰਤੇ ਬਹੁ ਧਾਇਓ, ਕਲ ਘੋਰ ਸਮੁੰਦਰ ਮੈਂ ਬੂਡਤ ਥੇ ਕਬਹੂ ਮਿਟੈ ਨਹੀਂ ਰੇ ਪਛਤਾਇਓ। ਤਤ ਵਿਚਾਰ ਯਾ ਹੈ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜੁਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਐਸੇ ਦੀਨ ਦਿਆਲ ਧੰਨ ਗੁਰੂ ਅਰਜੁਨ ਦੇਵ ਮਹਾਰਾਜ, ਮੈਂ ਅਰਜ਼ ਕਰਾਂ ਉਹ ਅੱਜ ਵੀ ਸਾਡੇ ਕੋਲ ਨੇ। ਠੀਕ ਹੈ, ਤੱਤੀ ਤਵੀ ਉਬਲਦੀ ਦੇਗ ਤਪਦੀ ਲੋਅ, ਅੱਜ ਕਿੱਥੇ ਨੇ ਗੁਰੂ ਅਰਜੁਨ ਦੇਵ? ਹਰ ਸਿੱਖ ਦੇ ਘਰ 'ਚ ਬੈਠੇ ਆ, ਹਰ ਸਿੱਖ ਦੇ ਹਿਰਦੇ 'ਚ ਬੈਠੇ ਆ। ਤੇ ਮੈਂ ਇਸ ਕਰਕੇ ਬੇਨਤੀ ਕੀਤੀ, ਮੈਂ ਸ਼ਹਾਦਤ ਕਹੀ ਬੈਰਾਗ ਵਿੱਚ ਵੀ ਆ ਕੇ ਸਵੇਰੇ, ਪਰ ਸਿੱਖੋ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗਗਨ ਵਿੱਚ ਦੇਖ, ਪਾਣੀ ਵਿੱਚ ਦੇਖ, ਬਨ ਵਿੱਚ ਦੇਖ, ਹਵਾ ਵਿੱਚ ਦੇਖ, ਕਿਹੜੀ ਥਾਂ ਹੋਏ ਜਿੱਥੇ ਗੁਰੂ ਅਰਜੁਨ ਦੇਵ ਦਾ ਝਲਕਾਰਾ ਨਹੀਂ ਪੈਂਦਾ। ਧਰਨ ਗਗਨ ਨਵ ਖੰਡ ਮੈਂ, ਧਰਤੀ ਵਿੱਚ ਆਕਾਸ਼ ਤੇ ਨੌ ਖੰਡਾਂ ਤੇ, ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜੁਨ ਪ੍ਰਤੱਖ ਹਰ। ਉਹ ਆਕਾਸ਼ ਵਿੱਚ, ਉਹ ਪਾਣੀ ਵਿੱਚ, ਹਵਾ ਵਿੱਚ, ਉਹ ਸਾਰੀਆਂ ਥਾਵਾਂ ਤੇ ਵੇ ਕਿਹੜੀ ਥਾਂ ਹੈ ਜਿੱਥੇ ਗੁਰੂ ਅਰਜੁਨ ਦੇਵ ਦਾ ਆਪਣਾ ਨਿਵਾਸ ਨਹੀਂ। ਪਿਆਰਿਓ, ਐਸੇ ਦੀਨ ਦਿਆਲ ਸਤਿਗੁਰੂ ਦਾ ਸ਼ਹਾਦਤ ਵਾਲਾ ਦਿਨ ਹੈ।